ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਤੁਹਾਨੂੰ ਹੈਰਾਨ ਕਰਕੇ ਰੱਖ ਦੇਣਗੀਆਂ, ਕਿਉਂਕਿ ਇਹਨਾਂ ਤਸਵੀਰਾਂ 'ਚ ਜੋ ਕਿਤਾਬਾਂ ਜਾਂ ਰਜਿਸਟਰ ਤੁਸੀਂ ਦੇਖ ਰਹੇ ਹੋ, ਇਹ ਕੋਈ ਮਾਮੂਲੀ ਕਿਤਾਬਾਂ ਨਹੀਂ ਹਨ, ਬਲਕਿ ਹੁਸ਼ਿਆਰਪੁਰ ਸ਼ਹਿਰ ਦੇ ਕਿਸੇ ਸਰਕਾਰੀ ਸਕੂਲ ਦਾ ਰਿਕਾਰਡ ਹੈ, ਜਿਸ ਨੂੰ ਕਿ ਅੱਜ ਸਕੂਲ ਅਮਲਾ ਸਕੂਲ ਜਿਹੜਾ ਕਿ ਨਜ਼ਦੀਕ ਹੀ ਸਥਿਤ ਕਿਸੇ ਕਬਾੜ ਦੀ ਦੁਕਾਨ ਤੇ ਬੋਰੀਆਂ 'ਚ ਭਰ ਕੇ ਵੇਚਣ ਦੇ ਲਈ ਪਹੁੰਚਿਆ ਹੈ। ਜਿਵੇਂ ਹੀ ਸਰਕਾਰੀ ਰਿਕਾਰਡ ਨੂੰ ਕਬਾੜ 'ਚ ਵੇਚਣ ਦੀ ਜਿਹੜੀ ਕਿ ਭਿਣਕ ਹੈ, ਜਿਹੜੀ ਮੀਡੀਆ ਰਿਪੋਰਟਸ ਦੇ ਕੰਨਾਂ ਤੱਕ ਪਹੁੰਚਿਆ, ਤਾਂ ਮੀਡੀਆ ਜਿਹੜੀ ਕਿ ਉੱਥੇ ਤੁਰੰਤ ਪਹੁੰਚ ਜਾਂਦੀ ਹੈ ਤੇ ਕੈਮਰੇ 'ਚ ਇਹ ਤਸਵੀਰਾਂ ਕੈਦ ਹੋ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਮੀਡੀਆ ਨੂੰ ਦੇਖ ਕੇ ਹੜਬੜਾਹਟ 'ਚ ਆਈ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਮੌਕੇ ਤੋਂ ਖਿਸਕਣ 'ਚ ਹੀ ਭਲਾਈ ਜਿਹੜੀ ਕਿ ਸਮਝੀ ਆ, ਪਰੰਤੂ ਇਸ ਦੌਰਾਨ ਸਕੂਲ ਪ੍ਰਬੰਧਕਾਂ ਦੇ ਨਾਲ ਆਇਆ ਇੱਕ ਹੋਰ ਨਾਮਾਮੂਲ ਵਿਅਕਤੀ ਪਹਿਲਾਂ ਤਾਂ ਮੀਡੀਆ ਨੂੰ ਉੱਥੇ ਜਾਣ ਦੀ ਗੱਲ ਕਹਿੰਦਾ ਰਿਹਾ, ਪਰੰਤੂ ਜਦੋਂ ਮੀਡੀਆ ਨੇ ਉਸ ਕੋਲੋਂ ਸਵਾਲ ਪੁੱਛਣੇ ਚਾਹੇ ਤਾਂ ਉਹ ਤੁਰੰਤ ਭੱਜ ਕੇ ਕਬਾੜ ਦੀ ਦੁਕਾਨ ਦੇ ਨਜ਼ਦੀਕ ਹੀ ਮੌਜੂਦ ਜਿਹੜੀ ਕਿ ਇੱਕ ਹਵੇਲੀ ਦੇ ਅੰਦਰ ਵੜ ਗਿਆ ਤੇ ਵਾਰ-ਵਾਰ ਪੁੱਛਣ ਦੇ ਬਾਵਜੂਦ ਵੀ ਉਸ ਦੇ ਵੱਲੋਂ ਨਾ ਤਾਂ ਆਪਣਾ ਨਾਮ ਹੀ ਦੱਸਿਆ ਗਿਆ ਤੇ ਨਾ ਹੀ ਆਪਣਾ ਕੋਈ ਅਹੁਦਾ ਦੱਸਿਆ ਗਿਆ। ਹਾਲਾਂਕਿ ਮੀਡੀਆ ਦੇ ਵੱਲੋਂ ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ। ਦੱਸਦੇ ਕਿ ਜਿਨ੍ਹਾਂ ਦੇ ਵੱਲੋਂ ਇਸ ਦੀ ਪੜਤਾਲ ਜਿਹੜੀ ਕਿ ਕਰਾਉਣ ਦੀ ਗੱਲ ਕਹੀ ਗਈ ਹੈ, ਤਾਂ ਉੱਥੇ ਹੀ ਦੂਜੇ ਪਾਸੇ ਮੀਡੀਆ ਦੇ ਵੱਲੋਂ ਸਕੂਲ ਪਹੁੰਚ ਕੇ ਸਕੂਲ ਦੀ ਪ੍ਰਿੰਸੀਪਲ ਸੰਤੋਸ਼ ਕੁਮਾਰੀ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੈਂ ਥੋੜੀ ਵੇਚਣਾ, ਮੈਂ ਤਾਂ ਆਪਣਾ ਸਮਾਨ ਲੈਣ ਆਇਆ।
ਤੁਹਾਡਾ ਕੀ ਨਾਮ ਹੈ? ਨਹੀਂ, ਤੁਹਾਡਾ ਨਾਮ ਕੀ ਆ? ਤੁਸੀਂ ਰੋਕ ਰਹੇ ਸੀਗੇ, ਨਾ ਬਣਾਓ ਨਾ ਬਣਾਓ, ਭੇਜ ਰਹੇ ਸੀਗੇ।
ਮੈਂ ਰੋਕਦਾ ਨਹੀਂ ਤੁਹਾਨੂੰ।
ਤੁਸੀਂ ਸਰਕਾਰੀ ਮੁਲਾਜ਼ਮ ਆ?
ਮੈਂ ਰੋਕਦਾ ਹੀ ਨਹੀਂ ਤੁਹਾਨੂੰ।
ਸਕੂਲ ਦੀ ਸਕੂਲ ਦੇ ਮੁਲਾਜ਼ਮ ਹੋ ਤੁਸੀਂ ਜੀ?
ਨਹੀਂ ਸਰ, ਮੈਂ ਤਾਂ ਰੋਕਦਾ ਨਹੀਂ, ਮੈਂ ਤਾਂ ਆਪਣਾ ਇੱਧਰ।
ਤੁਸੀਂ ਕਿੱਥੇ ਕੰਮ ਕੰਮ ਕੀ ਕਰਦੇ ਹੋ? ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤੇ ਤੁਸੀਂ ਉੱਦਾਂ ਹੀ ਵੜੀ ਜਾਂਦੇ ਹੋ।
ਨਹੀਂ, ਮੈਂ ਨਹੀਂ ਵੜਦਾ।
ਹਾਂ, ਤੇ ਕਿੱਥੋਂ
ਕੀ ਗੱਲ ਹੋਈ? ਤੁਹਾਡੇ ਗੱਲ ਹੀ ਪਈ ਆ, ਜਵਾਬ ਤਾਂ ਦਿਓ।
ਨਹੀਂ, ਮੈਂ ਵੜਦਾ ਨਹੀਂ।
ਕਿੱਥੇ ਕੰਮ ਕੰਮ ਕਿੱਥੇ ਕਰਦੇ ਹੋ?
ਤੁਹਾਡਾ ਰੋਲ ਹੈ, ਤੁਸੀਂ ਜਵਾਬ ਦੇ ਦਿਓ।
ਮੈਂ ਕਰਦਾ ਹੀ ਨਹੀਂ ਕੁਝ ਵੀ, ਮੈਂ ਕੀਤਾ ਹੀ ਨਹੀਂਗਾ। ਮੈਨੂੰ ਮੈਂ
ਕੰਮ ਨਹੀਂ, ਕੰਮ ਕਿੱਥੇ ਕਰਦੇ ਹੋ ਤੁਸੀਂ?
ਕੀ ਕਿੱਥੇ ਕਰਦੇ?
ਮੈਂ ਤਾਂ ਕਰਦਾ ਹੀ ਨਹੀਂਗਾ ਯਾਰ।
ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ?
ਤੁਸੀਂ ਸਰਕਾਰੀ ਸਕੂਲ ਪੋਰੀ ਦੇ ਟੀਚਰ ਹੋ।
ਸਰਕਾਰੀ ਸਕੂਲ ਪੁਰਹੀਰਾਂ ਦੇ ਟੀਚਰ ਹੋ ਤੁਸੀਂ?
ਇਹ ਕਿੱਥੋਂ ਲੈ ਕੇ ਆਏ ਸੀ ਰਿਕਾਰਡ?
ਇਹ ਕਿੱਥੋਂ ਰਿਕਾਰਡ, ਕਿੱਥੋਂ ਸਰਕਾਰੀ ਰਿਕਾਰਡ ਕੁਆੜ?
ਕਿੱਥੋਂ ਲੈ ਕੇ ਆਏ ਸੀ
ਸਰ, ਮੈਨੂੰ ਪਤਾ ਹੀ ਕੁਝ ਨਹੀਂਗਾ। ਮੈਨੂੰ ਨਹੀਂ ਨਹੀਂ, ਮੈਂ ਉਹਨੂੰ ਥੋੜੀ ਕਹਿ ਰਿਹਾ, ਮੈਂ ਤਾਂ ਆਪਣਾ ਕੰਮ ਕਰ ਰਿਹਾ, ਮੈਨੂੰ ਪਤਾ ਹੀ
ਤੁਸੀਂ? ਉਸ ਲੋਕ ਕਹਿੰਦੇ ਸੀ ਲੈ ਜਾ ਲੈ ਜਾ ਉਹਨੂੰ।
ਤੁਸੀਂ ਤਾਂ ਉੱਤਰਦੇ ਸਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਏ।
ਨਹੀਂ। ਨਹੀਂ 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 ਨਹੀਂ, ਮੈਂ ਕੁਝ ਨਹੀਂ ਕਰ ਰਿਹਾ, ਮੈਂ ਕੁਝ ਵੀ ਨਹੀਂ ਕਰ ਰਿਹਾ ਸਰ।
ਤੁਸੀਂ ਕੀ ਕਰਨਾ ਇੱਥੇ? ਕਿੰਨੇ ਭੇਜਿਆ? ਇਹ ਕਿ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਮੈਨੂੰ ਨਹੀਂ ਪ- ਮੈਨੂੰ ਸਰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਨਹੀਂ, ਮੈਨੂੰ ਨਹੀਂ ਸਰ ਉਹਦੇ ਬਾਰੇ ਕੁਝ ਵੀ ਪਤਾ, ਮੈਨੂੰ ਕੁਝ ਵੀ ਨਹੀਂ ਪਤਾ।
ਤੁਸੀਂ ਕ- ਕੰਮ ਕਿੱਥੇ ਕਰਦੇ ਹੋ? ਤੁਸੀਂ ਨਹੀਂ ਬੋਲੋਗੇ, ਅਸੀਂ ਅਫਸਰਾਂ ਕੋਲ ਜਾਵਾਂਗੇ। ਤੁਸੀਂ ਦੱਸੋ ਤਾਂ ਸਹੀ, ਤੁਸੀਂ ਹੈ ਕਿੱਥੇ ਦੇ?
ਮੈਨੂੰ ਸਰ ਸਰ ਮੈਨੂੰ ਪਤਾ ਹੀ ਨਹੀਂ ਕੁਝ ਵੀ।
ਹਾਂ,
ਮੈਂ ਤਾਂ ਆਪਣੇ ਕੰਮ ਆਇਆ ਇੱਥੇ ਸਮਾਨ ਲੈਣ।
ਠੀਕ।
ਮੈਂ ਆਪਣਾ ਸਮਾਨ ਲੈਣ ਆਇਆ।
ਕਿਆ ਨਾਮ ਹੈ ਜੀ ਤੁਹਾਡਾ?
ਸੰਤੋਸ਼ ਕੁਮਾਰ।
ਇਹ ਕਿਹੜਾ ਸਕੂਲ ਹੈ?
ਇਹ ਮੇਰਾ ਸਰਕਾਰੀ ਐਲੀਮੈਂਟਰੀ ਸਕੂਲ ਫੋਰ ਹੀਰਾ।
ਬਤੌਰ ਕਿਸ ਅਹੁਦੇ ਤੋਂ ਤੁਸੀਂ ਇੱਥੇ?
ਮੈਨੂੰ ਵਾਧੂ ਚਾਰਜ ਮਿਲਿਆ ਫੋਰ ਹੀਰਾਂ ਦਾ।
ਠੀਕ ਆ, ਇਹ ਪ੍ਰਿੰਸੀਪਲ ਦੇ ਤੌਰ ਤੇ।
ਹਾਂਜੀ।
ਤੇ ਇਹ ਜਿਹੜਾ ਕਿ ਤੁਸੀਂ ਕਬਾੜ ਦੀ ਦੁਕਾਨ ਤੇ ਰਿਕਾਰਡ ਖੁਰਦ-ਬੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ, ਕੀ ਪੂਰਾ ਮਾਮਲਾ ਜੀ ਇਹ?
ਨਹੀਂ ਸਰ, ਪੁਰਾਣਾ ਰਿਕਾਰਡ ਸੀਗਾ, ਨਵਾਂ ਰਿਕਾਰਡ ਸਾਂਭਣ 'ਚ ਪ੍ਰੋਬਲਮ ਆਉਂਦੀ ਸੀਗੀ। ਇਸ ਕਰਕੇ ਕਿਹਾ ਕਿ ਪੁਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਬਾਲ ਭਲਾਈ ਫੰਡ ਜਮ੍ਹਾਂ ਕਰਕੇ ਸਕੂਲ ਦੀ ਬਿਹਤਰੀ ਲਈ ਖਰਚ ਕਰ ਦੇਵਾਂਗੇ।
ਕਿਹਨੇ ਹੁਕਮ ਦਿੱਤੇ ਸੀ ਇਹ ਤੁਹਾਨੂੰ ਕਿ ਪੁਰਾਣਾ ਰਿਕਾਰਡ?
ਹਾਂਜੀ ਸਰ, ਇਹ ਗਲਤੀ ਹੋਈ ਹੈ, ਕਿਸੇ ਤੋਂ ਪਰਮਿਸ਼ਨ ਨਹੀਂ ਲਈ।
ਨਹੀਂ, ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ, ਕੋਈ ਡੀਸੀ ਸਾਹਿਬ ਦੇ ਹੁਕਮ ਆ, ਕੋਈ ਡੀਓ ਦੇ ਹੁਕਮ ਆ?
ਨਹੀਂ ਸਰ, ਇਹ ਗਲਤੀ ਹੋਈ, ਪਰਮਿਸ਼ਨ ਨਹੀਂ ਲਈ ਕਿਸੇ ਤੋਂ।
ਉਹਦੇ ਵਿੱਚ ਤਾਂ ਬਹੁਤ ਕੀਮਤੀ ਸਮਾਨ ਸੀਗਾ, ਜਿੱਦਾਂ ਅਟੈਂਡੈਂਸ ਰਜਿਸਟਰ।
ਫਿਰ ਇਹ ਆਪਾਂ ਇਹਨੂੰ ਇਹਨੂੰ ਆਪਾਂ ਉਹਦੇ ਅਟੈਂਡੈਂਸ ਹੈ, ਕਈ ਕੁਛ ਹੈ, ਟੀਚਰਾਂ ਦੀ ਅਟੈਂਡੈਂਸ ਰਜਿਸਟਰ ਨੇ ਵਿਦਿਆਰਥੀਆਂ ਦੇ।
ਨਹੀਂ, ਟੀਚਰ ਦੇ ਅਟੈਂਡੈਂਸ ਸਰ ਕੋਈ ਨਹੀਂ ਸੀ।
ਵਿਦਿਆਰਥੀਆਂ ਦੇ ਵਿੱਚ ਕਿਤਾਬਾਂ ਵੀ ਨੇ ਬਹੁਤ ਸਾਰੀਆਂ।
ਨਹੀਂ, ਰੱਦੀ ਸੀ ਸਰ। ਨਹੀਂ, ਕਿਤਾਬਾਂ ਸਰ ਉਹ ਜਿਹੜਾ ਸਰ
ਕਿਤਾਬਾਂ ਤਾਂ ਨਵੀਆਂ ਨੇ, ਹੋਰ ਵੀ ਕਈ ਕਿਤਾਬਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਦੀਆਂ। ਤੁਹਾਨੂੰ ਲੱਗਦਾ ਕਿ ਇਹ ਰੱਦੀ ਦੇ ਵੇਚਣ ਦੇ ਵਿੱਚ ਹੈਗੀਆਂ ਇਹ?
ਨਹੀਂ ਨਹੀਂ ਸਰ, ਜਿੱਦਾਂ ਪੁਰਾਣਾ ਰਿਕਾਰਡ ਪਿਆ ਸੀ ਨਾ, ਤਾਂ ਫਿਰ ਉਹ ਖਾਲੀ ਕੀਤਾ ਸਰ।
ਜਾਂ ਤੁਹਾਨੂੰ ਹੁਕਮ ਹੀ ਨਹੀਂ ਆਏ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ, ਫਿਰ ਤੁਸੀਂ ਕਿੱਦਾਂ ਇਹ ਤੁਸੀਂ ਮੀਡੀਆ ਨੂੰ ਦੇਖ ਕੇ ਕਾਹਨੂੰ ਭੱਜੇ ਸੀ ਉੱਥੋਂ?
ਹਾਂਜੀ ਸਰ। ਸਰ ਇਹ ਮੇਰੀ, ਹਾਂਜੀ ਸਰ, ਗਲਤੀ ਹੈ ਮੇਰੀ। ਹਾਂਜੀ।
ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ?
ਨਹੀਂ ਸਰ, ਇੱਥੇ ਸਕੂਲ ਬੰਦ ਹੋਣਾ ਹੋਣ ਵਾਲਾ ਸੀ, ਇੱਧਰ ਵੀ ਆਉਣਾ ਸੀ।
ਤੁਸੀਂ ਹੜਬੜਾਹਟ 'ਚ ਭੱਜੇ ਹੋ। ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ, ਉਹ ਕੌਣ ਸੀਗੇ?
ਉਹ ਕੌਣ ਹੈ?
ਉਹ ਨਹੀਂ ਸਰ ਪਤਾ ਕੌਣ ਸੀ।
ਉਹ ਤੁਹਾਡੇ ਨਾਲ ਸੀਗੇ, ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲੱਦ ਰਿਹਾ ਸੀ, ਉਹਨੂੰ ਕਹਿ ਰਹੇ ਸੀ ਭੱਜ ਜਾ ਹੁਣ ਮੀਡੀਆ ਆ ਗਿਆ ਇੱਥੇ ਨਾ ਰੁਕ। ਤੁਹਾਨੂੰ ਪਤਾ ਹੀ ਨਹੀਂ ਉਹ ਬੰਦਾ ਤੁਹਾਡੇ ਨਾਲ ਗਿਆ ਕੌਣ ਹੈ ਉਹ?
ਨਹੀਂ ਸਰ। ਨਹੀਂ ਸਰ, ਉਹਦਾ ਨਹੀਂ ਪਤਾ।
ਇਹ ਖੁਰ ਸਮਾਨ ਖੁਰਦ-ਬੁਰਦ ਕਰਨ ਦੀ ਆਪਾਂ ਕਹਿ ਸਕਦੇ ਕਿ ਕੋਸ਼ਿਸ਼ ਕੀਤੀ ਗਈ ਇੱਕ, ਜਾਂ ਕੋਈ ਗਲਤੀਆਂ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ। ਨਹੀਂ ਜੀ ਸਰ, ਗਲਤੀਆਂ ਸਰ ਕੋਈ ਨਹੀਂ, ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ, ਇਹਨੇ ਸਾਰਾ ਪੁਰਾਣਾ ਰਿਕਾਰਡ ਕੱਢਿਆ ਨਾਲ ਮੇਰੇ।
ਇਹ ਜਾਇਜ਼ ਹੈ ਇਸ ਤਰ੍ਹਾਂ ਕਬਾੜ ਦੇ ਵਿੱਚ ਵੇਚਣਾ?
ਨਹੀਂ ਸਰ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ, ਮੇਰੇ ਤੋਂ ਗਲਤੀ ਹੋਈ, ਮੈਂ ਮੰਨ ਰਹੀ ਹਾਂ ਸਰ।
ਤੇ ਹੁਣ ਤੁਸੀਂ ਉਹ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਮੈਟਰ?
ਹਾਂਜੀ ਸਰ, ਮੈਂ ਬੀ ਪੀ ਓ ਸਰ ਦਾ ਮੈਨੂੰ ਫੋਨ ਆਇਆ ਸੀਗਾ, ਮੈਂ ਕਿਹਾ ਮੇਰੇ ਤੋਂ ਗਲਤੀ ਹੋਈ ਹੈ ਸਰ, ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ ਹਾਂ।
ਕਿਹੜੇ ਬੀਪੀਓ ਸਰ ਨੇ?
ਹਾਂਜੀ।
ਬੀਪੀਓ ਸਰ ਦਾ ਨਾਮ ਕੀ ਆ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਹੈ ਹੁਣ?
ਉਹਨਾਂ ਨਾਲ, ਹਾਂਜੀ, ਬਾਂਸਲ ਸਰ ਦਾ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇੱਦਾਂ ਵੇਚਿਆ।
ਹੂੰ।
ਮੈਂ ਕਿਹਾ ਸਰ ਮੇਰੇ ਤੋਂ ਗਲਤੀ ਹੋ ਗਈ।
ਡੀਓ ਨਾਲ ਵੀ ਗੱਲਬਾਤ ਹੋਈ?
ਨਹੀਂ, ਡੀ ਓ ਸਰ ਨਾਲ ਨਹੀਂ ਸਰ ਹੋਈ।
ਇਹ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ, ਕਿਹੜੇ ਸਕੂਲ 'ਚ ਹੈ?
ਮੇਰੀ ਪੱਕੀ ਡਿਊਟੀ ਆ ਫੰਬੀਆਂ ਸਰ।
ਫੰਬੀਆਂ ਕਿਹੜਾ ਸਕੂਲ ਹੈ, ਪੂਰਾ ਨਾਮ?
ਸਰਕਾਰੀ ਐਲੀਮੈਂਟਰੀ ਸਕੂਲ ਫੰਬੀਆਂ।
ਇੱਥੇ ਤੁਸੀਂ ਆਰਜ਼ੀ ਤੌਰ ਤੇ ਹੋ?
ਹਾਂਜੀ, ਵਾਧੂ ਪ੍ਰਬੰਧ ਹੈ ਜੀ, ਹਾਂਜੀ।
ਵਾਧੂ ਚਾਰਜ? ਕਦੋਂ ਤੋਂ ਤੁਸੀਂ ਇੱਥੇ ਹੋ?
ਮੈਂ ਸਰ ਤੇਰਾਂ ਦੋ ਤੋਂ।
ਇਸੇ ਸਾਲ ਦੋ ਹਜ਼ਾਰ ਚੌਵੀ ਤੋਂ?
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਚੰਦਰ ਮੋਹਨ ਸਰ। ਆਹ ਦੇਖੋ ਸਰ, ਮੈਂ ਈ ਰਿਕਸ਼ਾ ਚਲਾਉਂਦਾ ਹੈਗਾ।
ਚੰਦਰ ਮੋਹਨ ਜੀ, ਕੀ ਕੰਮ ਕਰਦੇ ਹੋ? ਇਹ ਸਰਕਾਰੀ ਰਿਕਾਰਡ ਤੁਸੀਂ ਆਪਣੇ ਈ ਰਿਕਸ਼ੇ ਦੇ ਵਿੱਚ ਢੋ ਰਹੇ ਸੀਗੇ, ਕੀ ਪੂਰਾ ਮਾਮਲਾ ਜੀ ਇਹ?
ਮੈਂ ਨਹੀਂ ਹਾਂਜੀ, ਮੈਂ ਨਹੀਂ ਚੱਕਿਆ ਸਰ, ਇਹਨਾਂ ਨੇ ਆਪ ਹੀ ਚੱਕ ਕੇ ਰੱਖਦੇ, ਮੈਂ ਤਾਂ ਵਿੱਚੇ ਬੈਠਾ ਸੀ ਗੱਡੀ ਦੇ।
ਜੀ।
ਮੈਨੂੰ ਕਹਿੰਦੇ ਅਸੀਂ ਸਕੂਲੋਂ ਲੈ ਕੇ ਆਂਦਾ ਸੀਗਾ, ਤੁਸੀਂ ਸਾਡੇ ਸਕੂਲ ਸਮਾਨ ਛੱਡ ਦੋਗੇ? ਮੈਂ ਕਿਹਾ ਚਲੋ, ਮੈਂ ਤਾਂ ਸ਼ਹਿਰ ਨੂੰ ਗੇੜਾ ਲਾਉਣ ਚੱਲਾ ਸੀ ਬੱਚੇ ਛੱਡ ਕੇ, ਅਤੇ ਮੈਂ ਇੱਥੋਂ ਘੁਮਾ ਕੇ ਗੱਡੀ ਇੱਥੇ ਲਗਾ ਲਿੱਤੀ ਆ। ਲਗਾ ਕੇ ਉਨੀ ਦੇਰ ਨੂੰ ਤੁਸੀਂ ਆ ਗਏ ਸਰ, ਅਤੇ ਗੱਡੀ ਉੱਦਾਂ ਦੀ ਉੱਦਾਂ ਖੜ੍ਹੀ ਪਈ ਹੈਗੀ ਆ।
ਤੇ ਮੀਡੀਆ ਨੂੰ ਦੇਖ ਕੇ ਭੱਜ ਗਏ ਸਾਰੇ ਇਹ ਜਿਹੜੇ ਵੀ ਸਟਾਫ ਟੀਚਰ ਸੀਗੇ ਨਾਲ ਕੋਈ ਖੜੇ ਸੀਗੇ ਇਹ?
ਹਾਂਜੀ, ਦੋ ਤਿੰਨ, ਦੋ ਕੁ ਮੈਡਮਾਂ ਸੀ, ਬਾਕੀ ਜੈਂਟਸ ਇੱਕ ਅੱਧਾ।
ਇਹ ਮੀਡੀਆ ਦੇਖ ਕੇ ਭੱਜ ਕਾਹਨੂੰ ਗਏ ਸਾਨੂੰ ਦੇਖ ਕੇ?
ਸਰ, ਪਤਾ ਨਹੀਂ ਗੱਡੀ ਆਣ ਕੇ ਰੁਕੀ ਆ ਅਤੇ ਸਾਈਡ 'ਤੇ ਹੋ ਕੇ ਮੈਨੂੰ ਕਹਿੰਦੇ ਤੂੰ ਗੱਡੀ ਲੈ ਕੇ ਚੱਲ ਜਾ। ਮੈਂ ਗਿਆ ਹੀ ਨਹੀਂ, ਇੱਥੇ ਰੁਕਿਆ ਰਿਹਾ ਮੈਂ। ਹਾਂਜੀ।
ਠੀਕ ਹੈ, ਤੇ ਤੁਸੀਂ ਹੁਣ ਇਹਨੂੰ ਇੱਥੇ ਖਾਲੀ ਕਰ ਰਹੇ ਹੋ ਜੀ?
ਹਾਂਜੀ, ਮੈਂ ਖਾਲੀ ਕਰਕੇ ਮੈਂ ਚੱਲ ਜਾਣਾ ਸਰ।